ਦੇਖੋ, ਸਰਕਾਰੀ ਸਕੂਲ ਦੇ ਸਾਹਮਣੇ ਕਿੰਨਾ ਸੋਹਣਾ ਲਿਖਿਆ ਹੋਇਆ ਹੈ, ਅਧਿਆਪਕ ਉਹ ਮੋਮਬੱਤੀ ਹੈ ਜੋ ਖੁਦ ਜਲ ਕੇ ਦੂਜਿਆਂ ਨੂੰ ਰੌਸ਼ਨੀ ਦਿੰਦਾ ਹੈ। ਫਿਰ ਇਸ ਤੋਂ ਬਾਅਦ ਲਿਖਿਆ ਹੈਗਾ, ਜੀਵਨ ਵਿਕਾਸ ਦਾ ਸਿਧਾਂਤ ਹੈ, ਸਥਿਰ ਰਹਿਣ ਦਾ ਨਹੀਂ। ਦੇਖੋ, ਕਿੰਨੀ ਵੱਡੀ ਗੱਲ ਲਿਖੀ ਹੈ ਇਹਨਾਂ ਚਾਰ ਲਾਈਨਾਂ 'ਚ ਕਿ ਜੀਵਨ ਦਾ ਇੱਕੋ ਹੀ ਉਦੇਸ਼ ਹੈ ਕਿ ਜ਼ਿੰਦਗੀ 'ਚ ਵਿਕਾਸ ਕਰਦੇ ਰਹਿਣਾ। ਇਸ ਤੋਂ ਬਾਅਦ ਅੱਗੇ ਆਪਣੀ, ਜਿੱਥੇ ਕੋਸ਼ਿਸ਼ਾਂ ਦਾ ਕੱਦ ਉੱਚਾ ਹੁੰਦਾ, ਉੱਥੇ ਨਸੀਬ ਨੂੰ ਝੁਕਣਾ ਪੈਂਦਾ। ਯਾਨੀ ਕਿ ਜੇਕਰ ਤੁਸੀਂ ਕੋਸ਼ਿਸ਼ ਕਰਦੇ ਹੋ ਤਾਂ ਤੁਹਾਡਾ ਨਸੀਬ ਤੁਹਾਡੇ ਸਾਹਮਣੇ ਝੁਕ ਜਾਵੇਗਾ। ਤੁਸੀਂ ਆਪ ਚੰਗੇ ਬਣ ਕੇ ਹੀ ਦੂਜਿਆਂ ਨੂੰ ਬਿਹਤਰ ਬਣਾ ਸਕਦੇ ਹੋ। ਵਾਹ! ਯਾਨੀ ਕਿ ਜੇ ਅਸੀਂ ਖੁਦ ਚੰਗੇ ਹਾਂ ਤਾਂ ਹੀ ਦੂਸਰੇ ਚੰਗੇ ਬਣਨਗੇ। ਕਿੰਨੀ ਸੋਹਣੀ ਚੀਜ਼ ਲਿਖੀ ਹੈ, ਅਸੀਂ ਖੁਦ ਚੰਗੇ ਬਣ ਕੇ ਹੀ ਦੂਸਰਿਆਂ ਨੂੰ ਚੰਗੇ ਬਣਾ ਸਕਦੇ ਹਾਂ। ਅਗਲਾ ਲਿਖਿਆ ਹੈਗਾ, ਮੌਕੇ ਦੀ ਉਡੀਕ ਨਾ ਕਰੋ, ਬਲਕਿ ਮੌਕੇ ਖੁਦ ਪੈਦਾ ਕਰੋ। ਕਿਆ ਬਾਤ ਹੈ! ਮੌਕੇ ਤੁਸੀਂ ਖੁਦ ਪੈਦਾ ਕਰਨੇ ਆ, ਨਾ ਕਿ ਮੌਕੇ ਦੀ ਉਡੀਕ ਕਰਨੀ ਹੈ। ਤੇ ਨਾਲ ਹੀ ਦੇਖੋ, ਇੱਕ ਉੱਪਰ ਪਹੁੰਚਣ ਵਾਲਾ, ਮੰਜ਼ਿਲ 'ਤੇ ਪਹੁੰਚਣ ਵਾਲੀ ਪੌੜੀ ਬਣਾਈ ਗਈ ਹੈ। ਕਿੰਨਾ ਸੋਹਣਾ ਲਿਖਿਆ ਗਿਆ ਹੈ। ਅੱਗੇ ਲਿਖਦਾ ਹੈ, ਕਲਮ ਤੋਂ ਬਿਨਾਂ ਲਿਖਾਰੀ ਨਿਹੱਥੇ ਫੌਜੀ ਵਾਂਗ ਹੁੰਦਾ ਹੈ। ਕਿਆ ਬਾਤ ਹੈ! ਕਹਿੰਦੇ ਜੇਕਰ ਬੰਦੇ ਕੋਲੇ ਕਲਮ ਨਹੀਂ ਹੈਗੀ, ਵਿਦਿਆਰਥੀ ਕੋਲ ਕਲਮ ਨਹੀਂ ਹੈਗੀ, ਤਾਂ ਉਹ ਇੱਕ ਉਸ ਫੌਜੀ ਤਰ੍ਹਾਂ ਹੁੰਦਾ ਜਿਹਦੇ ਕੋਲੇ ਹਥਿਆਰ ਨਹੀਂ ਹੈਗਾ। ਬਹੁਤ ਸੋਹਣੀਆਂ ਚੀਜ਼ਾਂ ਜਿਹੜੀਆਂ ਇਹ ਲਿਖੀਆਂ ਗਈਆਂ ਸਕੂਲ ਦੀ ਕੰਧ ਦੇ ਉੱਤੇ। ਇਸ ਤੋਂ ਬਾਅਦ ਸਕੂਲ ਦੇ ਵਿੱਚ ਕੀ ਕੀ ਫੈਸਿਲਿਟੀ ਹੈ, ਇਹ ਦਿਖਾਈ ਗਈ ਹੈ। ਅੱਗੇ ਲਿਖਦੇ ਨੇ, ਚੰਗੀਆਂ ਕਿਤਾਬਾਂ ਪੜ੍ਹਨਾ ਬੁੱਧੀਮਾਨ ਮਨੁੱਖਾਂ ਨਾਲ ਗੱਲਾਂ ਕਰਨ ਦੇ ਬਰਾਬਰ ਹੁੰਦਾ। ਯਾਨੀ ਕਿ ਤੁਸੀਂ ਜੇਕਰ ਚੰਗੀਆਂ ਕਿਤਾਬਾਂ ਪੜ੍ਹਦੇ ਹੋ ਤਾਂ ਇੱਕ ਚੰਗੇ ਲੋਕਾਂ ਦੇ ਨਾਲ ਗੱਲਾਂ ਕਰਨ ਦੇ ਬਰਾਬਰ ਹੁੰਦਾ ਚੰਗੀਆਂ ਕਿਤਾਬਾਂ ਪੜ੍ਹਨਾ। ਕਹਿੰਦੇ, ਪੜ੍ਹੋ, ਵਿਚਾਰੋ, ਆਲੋਚਨਾ ਕਰੋ, ਇਸ ਦੀ ਮਦਦ ਦੇ ਨਾਲ ਨਵੇਂ ਵਿਚਾਰ ਬਣਾਉਣ ਦੀ ਕੋਸ਼ਿਸ਼ ਕਰੋ। ਸ਼ਹੀਦ ਭਗਤ ਸਿੰਘ। ਦੇਖੋ, ਸ਼ਹੀਦ ਭਗਤ ਸਿੰਘ 28 ਸਤੰਬਰ 1907 ਦੇ ਵਿੱਚ ਜਨਮ ਹੋਇਆ, 23 ਮਾਰਚ 1931 ਨੂੰ ਸ਼ਹੀਦ ਹੋਏ ਨੇ ਸ਼ਹੀਦ ਭਗਤ ਸਿੰਘ। ਉਹਨਾਂ ਦੀ ਜਿਹੜੀ ਇਹ ਕੋਟੇਸ਼ਨ ਹੈ, ਉਹ ਲਿਖੀ ਗਈ ਹੈ ਸਕੂਲ ਦੀ ਦੀਵਾਰ ਦੇ ਉੱਤੇ।